ਸਮਾਣਾ ਸਦਰ ਪੁਲਿਸ ਸਟੇਸ਼ਨ ਦੇ ਅਧੀਨ ਸਮਾਣਾ ਪਟਿਆਲਾ ਸੜਕ ਤੇ ਪਿੰਡ ਚੌਂਠ ਖੇੜੀ ਦੇ ਨਜ਼ਦੀਕ ਦੋ ਨੌਜਵਾਨ ਮੋਟਰਸਾਈਕਲ ਤੇ ਆਪਣੀ ਡਿਊਟੀ ਕਰਕੇ ਪਟਿਆਲੇ ਕਿਸੇ ਹਸਪਤ- ਹਸਪਤਾਲ ਤੋਂ ਆਪਣੇ ਘਰ ਸਮਾਣੇ ਆ ਰਹੇ ਸੀ, ਲੇਕਿਨ ਉਹਨਾਂ ਦੇ ਪਿੱਛੋਂ ਹੀ ਮਿਲਟਰੀ ਏਰੀਆ ਤੋਂ ਕੁਝ ਮੋਟਰਸਾਈਕਲ ਦੋ ਸਵਾਰ ਲੱਗੇ ਅਤੇ ਕੁਝ ਟਕਰੱਬੇ ਕੋਲ ਆ ਕੇ ਲੱਗੇ, ਜਿਹੜੇ ਕਿ ਪੁਲਿਸ ਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਔਰ ਚੌਂਠ ਖੇੜੀ ਕੋਲ ਆ ਕੇ ਉਹਨਾਂ ਨਾਲ ਮਾਰਕੁੱਟ ਕੀਤੀ ਗਈ ਹੈ ਔਰ ਉਹਨਾਂ ਦਾ ਮੋਟਰਸਾਈਕਲ ਵੀ ਖੋਹ ਕੇ ਲੈ ਗਏ। ਉਸ ਮਾਮਲੇ ਦੇ ਵਿੱਚ ਸਦਰ ਪੁਲਿਸ ਸਮਾਣਾ ਵੱਲੋਂ ਕਥਿਤ ਦੋ ਜਿਹੜੇ ਉਹਨਾਂ ਤੇ ਜਿਨ੍ਹਾਂ ਨੇ ਜ਼ਖਮੀ ਕੀਤਾ, ਆ ਕੇ ਹਮਲਾ ਕੀਤਾ, ਮੋਟਰਸਾਈਕਲ ਲੈ ਗਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਹਾਂ ਨੂੰ ਸਮਾਣਾ ਅਦਾਲਤ ਦੇ ਵਿੱਚ ਪੁਲਿਸ ਪੇਸ਼ ਕਰ ਰਹੀ ਹੈ। ਇਹ ਜਿਹੜੇ ਕਥਿਤ ਆਰੋਪੀ ਹੈ, ਪੁਲਿਸ ਸਦਰ ਸਮਾਣਾ ਅਦਾਲਤ 'ਚ ਪੇਸ਼ ਕਰ ਰਹੀ ਹੈ ਔਰ ਅਦਾਲਤ 'ਚ ਪੇਸ਼ ਕਰਨ ਦੇ ਬਾਅਦ ਅਗਲੀ ਕਾਰਵਾਈ ਜਾਂਚ ਕੀਤੀ ਜਾਣੀ। ਲੇਕਿਨ ਕਿਨ ਕਾਰਨਾਂ ਕਰਕੇ ਲੜਾਈ ਹੋਈ, ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਲੇਕਿਨ ਦੋ ਨੌਜਵਾਨ ਪਟਿਆਲੇ ਤੋਂ ਕੰਮ ਕਰਕੇ ਆਪਣੇ ਘਰ ਵਾਪਸ ਆ ਰਹੇ ਸੀ ਕਿਸੇ ਹਸਪੀਟਲ ਤੋਂ ਔਰ ਉਸਕੇ ਬਾਅਦ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਜਿਹੜਾ ਕਿ ਉਹਨਾਂ ਨੇ ਦੱਸਿਆ। ਉਸਕੇ ਮੁਤਾਬਿਕ ਪੁਲਿਸ ਨੇ ਕਥਿਤ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਵੀ ਕੁਝ ਸਾਥੀ ਹੈ ਜੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨੇ ਹੈ। ਇਸ ਦੇ ਬਾਰੇ ਜਾਣਕਾਰੀ ਪ- ਸਹਾਇਕ ਥਾਣੇਦਾਰ ਰਾਜਕੁਮਾਰ ਵੱਲੋਂ ਦਿੱਤੀ ਗਈ।
ਇਹ ਨਾ ਤਿੰਨ ਤਰੀਕ ਨੂੰ ਜੀ ਇਹਨਾਂ ਨੇ ਸਮਾਣੇ ਦੇ ਦੋ ਲੜਕੇ ਸੀ, ਉਹਨਾਂ ਨੂੰ ਪਿੰਡ ਚੌਂਠ ਦੇ ਖੇੜੀ ਖੇੜੀ ਫੱਤਨ ਦੇ ਨੇੜੇ ਘੇਰ ਕੇ ਉਹਨਾਂ ਨੂੰ ਕੁੱਟ ਕੇ, ਸੱਟਾਂ ਮਾਰ ਕੇ ਉਹਨਾਂ ਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ ਸੀ ਤੇ ਉਹਦੇ ਸੰਬੰਧ 'ਚ ਹੀ ਇਹਨਾਂ ਤੇ ਅਹ, ਮੁਕੱਦਮਾ ਦਰਜ ਕੀਤਾ ਸੀ ਇੱਕ ਸੌ ਸਤਾਈ ਨੰਬਰ, ਤੇ ਉਹਦੇ 'ਚ ਦੋ ਬੰਦੇ ਅਸੀਂ ਅਰੈਸਟ ਕਰ ਲਏ ਨੇ, ਬਾਕੀ ਨੇ ਜਿਹੜੇ ਅਜੇ ਉਹਨਾਂ ਦੀ ਭਾਲ ਜਾਰੀ ਹੈ।
ਕਿੰਨੇ ਕੁ ਬੰਦੇ ਹੋਰ ਵੀ ਕੁਝ ਬੰਦੇ?
ਇਹ ਬੰਦੇ ਇਹਨਾਂ ਦੇ ਨਾਲ ਛੇ ਸੱਤ ਅਨਨੋਨ ਬੰਦੇ ਨੇ ਜਿਹੜੇ ਭੱਜ ਗਏ ਸੀ, ਇਹ ਮੋਟਰਸਾਈਕਲਾਂ ਤੇ ਘੇਰ ਕੇ ਕੁੱਟਿਆ ਸੀ।
ਸਰ, ਲੜਾਈ ਸੀਗੀ ਜੀ। ਹਾਂਜੀ, ਗੁੱਜਰ ਦੀ ਲੜਾਈ ਸੀਗੀ ਜੀ।
ਤੁਹਾਡੀ ਹੈ?
ਬਸ ਊਂ ਹੀ ਹੋ ਗਈ ਜੀ ਸਰ। ਸਰ ਨਹੀਂ ਜੀ।
ਫਿਰ ਤੁਸੀਂ ਕੁੱਟੇ ਕਿਉਂ?
ਵੈਸੇ ਹੀ ਹੋ ਗਈ ਜੀ ਆਪਸ ਵਿੱਚ ਗੱਲਬਾਤ।
ਕੋਈ ਅਫਸੋਸ ਹੈ ਇਸ ਚੀਜ਼ ਦਾ?
ਹਾਂਜੀ, ਅਫਸੋਸ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.